ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਇ। Those who remain awake and aware are saved, while those who sleep are plundered. ਜਿਹੜੇ ਜਾਗਰਿਤ ਨੇ, ਜਾਗੇ ਹੋਏ ਨੇ, ਜ਼ਮੀਰ ਜਿਨ੍ਹਾਂ ਦਾ ਜਾਗਦਾ ਹੈ, ਉਹੀ ਇੱਕ ਦਿਨ ਉੱਭਰਦੇ ਨੇ। ਜਿਹੜੇ ਸੁੱਤੇ ਨੇ, ਜਿਹਨਾਂ ਦਾ ਜ਼ਮੀਰ ਵਿਕ ਚੁੱਕਿਆ ਹੈ, ਜਿਹੜੇ ਆਲਸੀ ਨੇ, ਜਿਹੜੇ ਕਹਿੰਦੇ ਨੇ ਆਪੇ ਹੋ ਜਾਣਾ, ਉਹ ਕੁਛ ਨਹੀਂ ਬਣ ਸਕਦੇ। ਗੁਰਬਾਣੀ ਦੇ ਸਿਧਾਂਤ ਨੇ ਕਿ ਉੱਠ, ਮਿਹਨਤ ਕਰ, ਅੱਜ ਮਿਹਨਤ ਕਰੇਗਾ ਤੇ ਕੱਲ੍ਹ ਨੂੰ ਫਲ ਵੀ ਵਧੀਆ ਮਿਲੇਗਾ। ਜਾਗ੍ਰਿਤੀ ਆਪਣੇ ਅੰਦਰ ਰੱਖ, ਹਮੇਸ਼ਾ ਸੁਚੇਤ ਰਹਿ ਆਪਣੇ ਭਵਿੱਖ ਨੂੰ ਲੈ ਕੇ। ਚੰਗੇ ਮੰਦੇ ਦਾ ਤੈਨੂੰ ਪਤਾ ਹੋਣਾ ਚਾਹੀਦਾ। ਐਦਾਂ ਦਾ ਕੰਮ ਕਦੇ ਨਾ ਕਰੀਂ ਕਿ ਅੰਤ ਤੈਨੂੰ ਪਛਤਾਉਣਾ ਪਵੇ। ਜਾਗਰਿਤ ਰਹਿ, ਐਕਟਿਵ ਰਹਿ ਤੇ ਹਮੇਸ਼ਾ ਸਾਰਿਆਂ ਦਾ ਭਲਾ ਕਰ। ਉਹ ਕੰਮ ਛੱਡ ਦੇ ਜਿਹੜੇ ਤੈਨੂੰ ਮੁਹਾਏ ਕਰਦੇ ਨੇ, ਮਤਲਬ ਛੁਪਾ ਦਿੰਦੇ ਨੇ, ਮਿਟਾ ਦਿੰਦੇ ਨੇ। ਉਹਨਾਂ ਦੀ ਸੰਗਤ ਛੱਡ ਦੇ ਜਿਹੜੇ ਤੈਨੂੰ ਮਾੜੇ ਪਾਸੇ ਲਾਉਂਦੇ ਨੇ। ਹਮੇਸ਼ਾ ਚੰਗਿਆਂ ਦਾ ਸਾਥ ਦੇ, ਚੰਗਾ ਬਣ, ਜਾਗ੍ਰਿਤੀ ਰੱਖ ਅੰਦਰ, ਜ਼ਮੀਰ ਨੂੰ ਜਿਉਂਦਾ ਰੱਖ ਤੇ ਕੁਛ ਬਣ ਜਾਏਗਾ।